DIG Harcharan Bhullar ਮਾਮਲੇ ਦੇ ਵਿੱਚ ਬਹੁਤ ਕੁਝ ਸਾਹਮਣੇ ਆ ਰਿਹਾ, ਖਾਸ ਤੌਰ ਦੇ ਉੱਤੇ ਲੰਘੇ ਦਿਨੀ ਜਿਹੜੀਆਂ ਰੇਡਸ ਕੀਤੀਆਂ ਗਈਆਂ ਨੇ ਸੀਬੀਆਈ ਦੇ ਵੱਲੋਂ, ਉਹਨਾਂ ਰੇਡਸ ਤੋਂ ਬਾਅਦ ਇਸ ਵੇਲੇ ਇਹ ਚਰਚਾ ਹੈ ਕਿ ਕੀ DIG harcharan bhullar ਇਸ ਪੂਰੇ ਮਾਮਲੇ ਦੇ ਵਿੱਚ ਇਕੱਲੇ ਸਨ, ਔਰ ਇਸ ਦੇ ਜਵਾਬ ਵਜੋਂ ਵਾਰ-ਵਾਰ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਨਹੀਂ, DIG harcharan bhullar ਮਾਮਲੇ ਦੇ ਵਿੱਚ ਇਹ ਸਾਰਾ ਮਾਮਲਾ ਸਿਰਫ DIG harcharan bhullar ਉੱਤੇ ਕੇਂਦਰਿਤ ਨਹੀਂ ਹੋ ਸਕਦਾ। ਹਾਲਾਂਕਿ ਸ਼ੁਰੂਆਤੀ ਤੌਰ ਦੇ ਉੱਤੇ ਜਦੋਂ ਗ੍ਰਿਫਤਾਰੀ ਹੁੰਦੀ ਹੈ, ਕ੍ਰਿਸ਼ਾਨੂ ਨੂੰ ਰੰਗੇ ਹੱਥੀਂ ਫੜਿਆ ਜਾਂਦਾ ਹੈ, ਉਸ ਵੇਲੇ ਐਂ ਹੀ ਪ੍ਰਤੀਤ ਹੁੰਦਾ ਹੈ ਕਿ ਇਹ ਕੇਸ ਮਹਿਜ਼ ਰਿਸ਼ਵਤਖੋਰੀ ਦਾ ਹੈ, ਪਰ ਨਹੀਂ, ਹੌਲੀ-ਹੌਲੀ ਕਰਕੇ ਜਿਵੇਂ ਪਰਤਾਂ ਖੁੱਲੀਆਂ ਐਂ ਲੱਗਦਾ ਹੈ ਕਿ ਇਹ ਕੇਸ ਇੱਕ ਵੱਡੇ ਨੈਕਸਸ ਦਾ ਖੁਲਾਸਾ ਹੈ ਜੋ ਹੌਲੀ-ਹੌਲੀ ਕਰਕੇ ਹੁੰਦਾ ਨਜ਼ਰ ਆਵੇਗਾ। DIG harcharan bhullar ਕੇਸ ਦੇ ਵਿੱਚ ਫਿਲਹਾਲ ਅੱਜ ਰਿਮਾਂਡ ਖਤਮ ਹੋਣ ਵਾਲੀ ਹੈ DIG harcharan bhullar ਅਤੇ ਉਹਨਾਂ ਦੇ ਸਾਥੀ, ਜਿਸ ਨੂੰ ਇਸ ਕੇਸ ਦੇ ਵਿੱਚ ਵਿਚੋਲਾ ਦੱਸਿਆ ਜਾ ਰਿਹਾ ਹੈ, ਕ੍ਰਿਸ਼ਾਨੂ ਦੀ, ਔਰ ਸੰਭਾਵਨਾ ਇਹ ਵੀ ਹੈ ਕਿ ਸੀਬੀਆਈ ਇਹਨਾਂ ਦੋਵਾਂ ਦੀ ਦੁਬਾਰਾ ਰਿਮਾਂਡ ਲੈਣ ਦੀ ਕੋਸ਼ਿਸ਼ ਕਰੇਗੀ, ਪਰ ਦੂਸਰੇ ਪਾਸੇ ਵਿਜੀਲੈਂਸ ਵੀ ਇਸ ਦੌੜ ਦੇ ਵਿੱਚ ਭੱਜਦੀ ਨਜ਼ਰ ਆ ਰਹੀ ਹੈ। ਹੋ ਸਕਦਾ ਹੈ ਕਿ ਵਿਜੀਲੈਂਸ ਵੀ ਕੋਸ਼ਿਸ਼ ਕਰੇ, ਪਰ ਇਸ ਦੇ ਬਾਵਜੂਦ DIG harcharan bhullar ਕੇਸ ਦੇ ਵਿੱਚ ਬਹੁਤ ਕੁਝ ਨਿਕਲ ਕੇ ਸਾਹਮਣੇ ਆ ਰਿਹਾ ਹੈ। ਹਾਲਾਂਕਿ ਸ਼ੁਰੂਆਤੀ ਤੌਰ ਦੇ ਉੱਤੇ DIG harcharan bhullar ਮਾਮਲੇ ਦੇ ਵਿੱਚ ਜਿੱਥੇ ਘਰ ਦੇ ਵਿੱਚੋਂ ਸਾਢੇ ਸੱਤ ਕਰੋੜ ਰੁਪਏ ਦੀ ਨਕਦੀ ਬਰਾਮਦ ਹੋਈ ਸੀ, ਉਸ ਦੇ ਨਾਲ ਢਾਈ ਕਿਲੋ ਦੇ ਕਰੀਬ ਸੋਨਾ ਬਰਾਮਦ ਹੋਇਆ, ਉਸ ਤੋਂ ਇਲਾਵਾ ਪੰਜਾਹ ਦੇ ਕਰੀਬ ਜਾਇਦਾਦਾਂ ਦੇ ਦਸਤਾਵੇਜ਼, ਪ੍ਰਾਪਰਟੀ ਦੇ ਡਾਕੂਮੈਂਟਸ ਬਰਾਮਦ ਕੀਤੇ ਗਏ। ਇਸ ਤੋਂ ਇਲਾਵਾ ਹੌਲੀ-ਹੌਲੀ ਕਰਕੇ ਹੋਰ ਬਹੁਤ ਸਾਰੇ ਖੁਲਾਸੇ ਹੋ ਰਹੇ ਨੇ। ਲੁਧਿਆਣਾ ਅਤੇ ਪਟਿਆਲਾ ਵਿੱਚ ਹਾਲ ਹੀ ਦੇ ਅੰਦਰ ਇੱਕ ਛਾਪੇਮਾਰੀ ਕੀਤੀ ਗਈ। ਉਸ ਛਾਪੇਮਾਰੀ ਵਾਸਤੇ ਸੀਬੀਆਈ ਨੇ ਇੱਕ ਸਰਚ ਵਾਰੰਟ ਸੂਤਰਾਂ ਮੁਤਾਬਕ ਬਾਕਾਇਦਾ ਅਦਾਲਤ ਦੇ ਕੋਲੋਂ ਹਾਸਲ ਕੀਤਾ ਔਰ ਉਸ ਸਰਚ ਵਾਰੰਟ ਦੇ ਆਧਾਰ ਦੇ ਉੱਤੇ ਲੁਧਿਆਣਾ ਅਤੇ ਪਟਿਆਲੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ। ਜਾਣਕਾਰੀ ਮੁਤਾਬਕ ਲੁਧਿਆਣਾ ਦੇ ਕੁਝ ਚਾਰ ਪਿੰਡ ਇਸ ਵਿੱਚ ਸ਼ਾਮਲ ਕੀਤੇ ਗਏ, ਜਦਕਿ ਪਟਿਆਲਾ ਦੇ ਦੋ ਵੱਡੇ ਇਲਾਕੇ ਇਸ ਦੇ ਵਿੱਚ ਸ਼ਾਮਲ ਹੋਏ। ਉਸ ਵੇਲੇ ਚਰਚਾਵਾਂ ਇਹ ਵੀ ਚੱਲੀਆਂ ਕਿ ਪਟਿਆਲੇ ਦੇ ਇੱਕ ਪ੍ਰਾਪਰਟੀ ਡੀਲਰ ਦੇ ਘਰ ਦੇ ਵਿੱਚ ਵੀ ਰੇਡ ਹੋਈ ਹੈ ਔਰ ਉਹ ਰੇਡ ਕਾਫੀ ਲੰਮੇ ਸਮੇਂ ਤੱਕ ਚੱਲੀ ਹੈ ਔਰ ਉਸ ਰੇਡ ਤੋਂ ਬਾਅਦ ਉੱਥੋਂ ਬਹੁਤ ਕੁਝ ਬਰਾਮਦ ਹੋਇਆ। ਸੂਤਰ ਇਹ ਵੀ ਦੱਸਦੇ ਸਨ ਕਿ ਇੱਥੋਂ ਤੱਕ ਕਿ ਉਸ ਪ੍ਰਾਪਰਟੀ ਡੀਲਰ ਦੇ ਕਈ ਠਿਕਾਣਿਆਂ ਦੇ ਉੱਤੇ ਵੀ ਛਾਪੇਮਾਰੀ ਹੋਈ ਹੈ, ਉਸ ਦੇ ਆਫਿਸਸ ਦੇ ਵਿੱਚ ਛਾਪੇਮਾਰੀ ਹੋਈ ਹੈ। ਔਰ ਇਸ ਤੋਂ ਇਲਾਵਾ ਲੁਧਿਆਣੇ ਨੂੰ ਲੈ ਕੇ ਆਲਰੇਡੀ ਚਰਚਾਵਾਂ ਚੱਲ ਰਹੀਆਂ ਸਨ, ਕਿਉਂਕਿ ਮਾਛੀਵਾੜੇ ਦੇ ਨਜ਼ਦੀਕ ਪਿੰਡ ਦੇ ਵਿੱਚ DIG harcharan bhullar ਦਾ ਇੱਕ ਫਾਰਮ ਹਾਊਸ ਦੱਸਿਆ ਜਾ ਰਿਹਾ ਸੀ, ਜਿਸ ਦੇ ਉੱਤੇ ਛਾਪੇਮਾਰੀ ਕੀਤੀ ਜਾਂਦੀ ਹੈ। ਹਾਲਾਂਕਿ ਉੱਥੋਂ ਸੀਸੀਟੀਵੀ ਬਰਾਮਦ ਹੋਣ ਦੀ ਸੰਭਾਵਨਾ ਸੀ, ਪਰ ਉਹ ਨਹੀਂ ਹੋਈ। ਉਸ ਨੂੰ ਲੈ ਕੇ ਇਹ ਵੀ ਚਰਚਾਵਾਂ ਚੱਲੀਆਂ ਕਿ ਆਪਣੇ ਆਪ ਨੂੰ ਸਬ ਇੰਸਪੈਕਟਰ ਦੱਸਣ ਵਾਲਾ ਇੱਕ ਵਿਅਕਤੀ ਉੱਥੇ ਰਹਿੰਦਾ ਸੀ, ਕੇਅਰ ਟੇਕ ਕਰਦਾ ਸੀ, ਪਰ ਉਹ ਸੀਬੀਆਈ ਦੇ ਪਹੁੰਚਣ ਤੋਂ ਪਹਿਲਾਂ ਹੀ ਉੱਥੋਂ ਜਾ ਚੁੱਕਿਆ ਸੀ। ਖੈਰ, ਮਾਛੀਵਾੜੇ ਵੀ ਛਾਪੇਮਾਰੀ ਦੁਬਾਰਾ ਹੋਈ ਹੈ ਸੂਤਰਾਂ ਮੁਤਾਬਿਕ, ਔਰ ਉਸ ਤੋਂ ਇਲਾਵਾ ਲੁਧਿਆਣੇ ਦੇ ਵਿੱਚ ਵੱਖ-ਵੱਖ ਹੋਰ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਪਟਿਆਲਾ ਵਿੱਚ ਇੱਕ ਪ੍ਰਾਪਰਟੀ ਡੀਲਰ ਦੇ ਘਰ ਦੇ ਵਿੱਚ ਛਾਪਾ ਮਾਰਨ ਤੋਂ ਬਾਅਦ ਔਰ ਵੱਖ-ਵੱਖ ਟਿਕਾਣਿਆਂ ਦੇ ਉੱਤੇ ਛਾਪਾ ਮਾਰਨ ਤੋਂ ਬਾਅਦ ਸੂਤਰ ਇਹ ਵੀ ਦੱਸ ਰਹੇ ਨੇ ਕਿ ਹੁਣ ਇੱਕ ਲਿਸਟ ਸਾਹਮਣੇ ਆਉਂਦੀ ਨਜ਼ਰ ਆ ਰਹੀ ਹੈ ਜਾਂ ਇੱਕ ਲਿਸਟ ਬਣਦੀ ਨਜ਼ਰ ਆ ਰਹੀ ਹੈ ਜਿਸ ਦੇ ਵਿੱਚ ਕੁਝ I A S ਅਤੇ I P S officers ਦੇ ਨਾਮ ਹੋ ਸਕਦੇ ਨੇ। ਹਾਲਾਂਕਿ ਇਸ ਕੇਸ ਦੇ ਵਿੱਚ ਸ਼ੁਰੂਆਤ ਤੋਂ ਹੀ ਇੱਕ ਚਰਚਾ ਚੱਲ ਰਹੀ ਹੈ ਕਿ ਇਸ ਕੇਸ ਦੇ ਵਿੱਚ ਬਹੁਤ ਸਾਰੇ ਆਫੀਸਰਸ ਸ਼ਾਮਲ ਹੋ ਸਕਦੇ ਨੇ ਜਾਂ ਇਸ ਪੂਰੇ ਨੈਕਸਸ ਦੇ ਵਿੱਚ, ਇਸ ਪੂਰੇ ਸੋ ਕਾਲਡ ਨੈਕਸਸ ਦੇ ਵਿੱਚ ਬਹੁਤ ਸਾਰੇ ਆਫੀਸਰਸ ਸ਼ਾਮਲ ਹੋ ਸਕਦੇ ਨੇ। ਔਰ ਹੁਣ ਸੂਤਰ ਇਹ ਦੱਸ ਰਹੇ ਹੈ ਕਿ ਹਾਲ ਹੀ ਦੇ ਵਿੱਚ ਹੋਈ ਇੰਟਰੋਗੇਸ਼ਨ ਤੋਂ ਬਾਅਦ ਔਰ ਛਾਪੇਮਾਰੀ ਤੋਂ ਬਾਅਦ ਇਸ ਕੇਸ ਦੇ ਵਿੱਚ ਸੰਭਾਵੀ ਤੌਰ ਦੇ ਉੱਤੇ ਚੌਦਾਂ I A S ਅਤੇ I P S officers ਦੇ ਨਾਮ ਸਾਹਮਣੇ ਆ ਸਕਦੇ ਨੇ, ਜਿਸ ਦੇ ਵਿੱਚੋਂ ਚਾਰ I A S officers ਦੱਸੇ ਜਾ ਰਹੇ ਹੈ ਅਤੇ ਦਸ I P S officers ਦੱਸੇ ਜਾ ਰਹੇ ਹੈ ਜੋ C B I ਦੇ ਰਡਾਰ ਦੇ ਉੱਤੇ ਹੋਣਗੇ। ਇਹ ਅਫਸਰ C B I ਦੇ ਰਡਾਰ ਦੇ ਉੱਤੇ ਹੋਣਗੇ ਸੂਤਰਾਂ ਮੁਤਾਬਿਕ, ਔਰ ਸੂਤਰਾਂ ਮੁਤਾਬਿਕ ਇਹਨਾਂ ਨੂੰ ਇੰਟਰੋਗੇਸ਼ਨ ਵਾਸਤੇ ਵੀ ਸੱਦਿਆ ਜਾ ਸਕਦਾ ਹੈ। ਜੋ ਹਾਲੀਆ ਖਬਰਾਂ ਸੂਤਰਾਂ ਦੇ ਹਵਾਲੇ ਤੋਂ ਆ ਰਹੀਆਂ ਨੇ, ਉਹਨਾਂ ਮੁਤਾਬਕ ਜਾਇਦਾਦਾਂ ਦੇ ਵਿੱਚ ਇਹਨਾਂ ਨੇ ਪੈਸਾ ਲਗਾਇਆ, ਯਾਨੀ ਕਿ ਇਨਵੈਸਟਮੈਂਟ ਕੀਤੀ ਹੈ, ਅਤੇ ਇਹ ਪੈਸਾ ਜਿਹੜਾ ਇਹ ਇਨਵੈਸਟਮੈਂਟਸ ਜਿਹੜੀਆਂ ਨੇ ਇਹ D I G Harcharan Bhullar case ਦੇ ਨਾਲ ਕਿਸੇ ਕੜੀ ਦੇ ਤੌਰ ਦੇ ਉੱਤੇ ਜੁੜੀਆਂ ਸੰਭਾਵੀ ਤੌਰ ਦੇ ਉੱਤੇ ਵੇਖੀਆਂ ਜਾ ਸਕਦੀਆਂ ਨੇ। ਹੁਣ ਵੇਖੀਆਂ ਜਾਣਗੀਆਂ ਕਿ ਨਹੀਂ ਵੇਖੀਆਂ ਜਾਣਗੀਆਂ, ਇਹਨਾਂ ਸੋ ਕਾਲਡ ਚੌਦਾਂ ਦੀ ਲਿਸਟ ਦੇ ਵਿੱਚ ਕਿਹਨੂੰ ਕਿਹਨੂੰ ਸੱਦਿਆ ਜਾਵੇਗਾ ਜਾਂ ਸੱਦਿਆ ਵੀ ਜਾਵੇਗਾ ਜਾਂ ਨਹੀਂ, ਇਹ ਹੁਣ ਵਕਤ ਤੇ ਮੁਨਹਸਰ ਹੈ, ਕਿਉਂਕਿ ਇਸ ਪੂਰੇ ਕੇਸ ਦੇ ਵਿੱਚ ਜੋ ਐਕਚੁਅਲ ਤੱਥ ਨੇ ਉਹ ਸ਼ਾਇਦ ਬਹੁਤ ਘੱਟ ਨੇ ਜਾਂ ਮਾਈਨਿਊਟ ਲੈਵਲ ਦੇ ਉੱਤੇ ਹੈਗੇ ਨੇ। ਹਾਲਾਂਕਿ ਜੋ ਕੁਝ ਵੀ ਨਿਕਲ ਕੇ ਸਾਹਮਣੇ ਆ ਰਿਹਾ ਉਹ ਜ਼ਿਆਦਾਤਰ ਸੂਤਰਾਂ ਦੇ ਹਵਾਲੇ ਤੋਂ ਜਾਂ ਫਿਰ ਜੋ ਕਨਸੋਹਾਂ ਮਿਲਦੀਆਂ ਪਈਆਂ ਨੇ ਉਹਦੇ ਹਵਾਲੇ ਤੋਂ, ਜਾਂ ਈਵਨ ਜੋ ਅਜ਼ਿਊਮ ਵੀ ਕੀਤਾ ਜਾ ਰਿਹਾ ਉਹ ਵੀ ਖਬਰਾਂ ਦਾ ਵਿਸ਼ਾ ਬਣਦਾ ਪਿਆ। ਹੁਣ ਉਹ ਸੱਚ ਹੈ ਜਾਂ ਝੂਠ ਹੈ ਉਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।